ਗੱਲਬਾਤ ਕੀਤੀ।
ਹਾਂ।
ਇੱਧਰ ਆ ਜਾ ਵੀਰੇ।
ਹੂੰ।
ਉੱਥੋਂ ਮੈਂ ਇੱਥੇ ਗੱਡੀ ਲੱਗ
ਕਿਹੜੀ ਜਗ੍ਹਾ ਤੇ ਲੱਗਾ, ਕਿਹੜੀ ਜਗ੍ਹਾ ਤੇ ਸੀ ਜੀ ਮੋਟਰਸਾਈਕਲ?
ਨਹੀਂ।
ਲੈਦਰ ਕੰਪਲੈਕਸ ਹੈ।
ਨਹੀਂ ਨਹੀਂ, ਕਿੱਥੇ ਲੱਗਾ,
ਨਹੀਂ, ਕਿਹੜੀ ਜਗ੍ਹਾ ਤੇ ਲੱਗਾ ਮੋਟਰਸਾਈਕਲ ਤੇਰਾ?
ਹਾਂਜੀ,
ਕਿੱਥੋਂ ਚੋਰੀ ਕਿੱਥੋਂ ਹੋਇਆ?
ਕਿੱਥੇ ਚੋਰੀ ਹੋਈ?
ਮੋਟਰਸਾਈਕਲ ਇੱਥੇ ਸਵੇਰੇ ਇੱਥੇ ਲੱਗੇ ਮੋਟਰਸਾਈਕਲ
ਹੂੰ।
ਅੱਛਾ,
ਇੱਥੇ ਲੱਗਿਆ। ਉਸ ਤੋਂ ਬਾਅਦ ਮੈਂ ਪੈਸੇ ਲੈਣ ਅੰਦਰ ਗਿਆ।
ਹਾਂਜੀ।
ਪੈਸੇ
ਕਿਹੜੇ ਵਿਅਕਤੀ ਦਾ ਸੀਗਾ ਮੋਟਰਸਾਈਕਲ?
ਕਸਟਮਰ ਦਾ ਸੀ, ਕਸਟਮਰ ਦਾ ਹੀ।
ਉਹ ਇਸ ਵੇਲੇ ਇੱਥੇ ਹੈਗੇ ਆ, ਮੌਜੂਦ ਆ?
ਨਹੀਂ, ਇਸ ਵੇਲੇ ਦੁਕਾਨ ਦਾ ਸਵੇਰ ਦਾ 4-5 ਵਜੇ ਚੱਕਰ ਮਾਰ ਕੇ ਮੇਰਾ ਮੋਟਰਸਾਈਕਲ ਲੈ ਗਿਆ ਉਹਨੂੰ।
ਬਾਈਕ ਰਿਪੇਅਰਿੰਗ ਸ਼ਾਪ ਹੈ। ਇਹ ਲੜਕਾ ਮੇਰੇ ਕੋਲ ਕੰਮ ਕਰਦਾ ਹੈ।
ਅੱਛਾ ਜੀ, ਕਿਹੜੀ ਜਗ੍ਹਾ ਤੇ ਭਾਜੀ?
ਆਪਣੀ ਦੁਕਾਨ ਹੈਗੀ ਹੈ ਗੰਦੇ ਨਾਲੇ ਦੇ ਨਾਲ, ਬਿਲਕੁਲ ਨਿਵੀਆ ਦੇ ਆਪੋਜ਼ਿਟ, ਬਿਲਕੁਲ ਸਾਹਮਣੇ।
ਅੱਛਾ ਜੀ।
ਤੇ ਇਸ ਤਰ੍ਹਾਂ ਹੀ ਬਸਤੀ ਪੀਰਦਾਸ ਸਾਡੀ ਦੁਕਾਨ ਹੈ।
ਅੱਛਾ ਜੀ।
ਐਮਐਲਏ ਆਟੋ ਦੇ ਨਾਂ ਤੇ, ਸੁਨੀਲ ਕੁਮਾਰ ਮੈਂ ਉਹਦਾ ਓਨਰ ਹਾਂ।
ਅੱਛਾ ਜੀ।
ਇਹ ਮੇਰੇ ਕੋਲ ਕੰਮ ਕਰਦਾ ਲੜਕਾ, 8-10 ਹਜ਼ਾਰ ਰੁਪਏ ਸੈਲਰੀ ਇਹਦੀ।
ਅੱਛਾ ਜੀ।
ਹੋਇਆ ਇਸ ਤਰ੍ਹਾਂ ਹੀ, ਸਾਡੇ ਕੋਲ ਪਰਸੋਂ ਇੱਕ ਕਸਟਮਰ ਬਾਈਕ ਰਿਪੇਅਰਿੰਗ ਕਰਨ ਲਈ ਦੇ ਗਿਆ ਸੀ, ਇੰਜਨ ਉਹਦਾ ਬਣਾਉਣਾ ਸੀ ਆਪਾਂ।
ਅੱਛਾ ਜੀ।
ਕੱਲ੍ਹ ਮੈਂ ਕਿਧਰੇ ਗਿਆ ਹੋਇਆ ਸੀ ਤੇ ਜਦੋਂ ਮੈਂ ਸ਼ਾਮੀ ਆਇਆ, ਮੈਂ ਇਹਨੂੰ ਕਿਹਾ, ਮੈਂ ਕਿ ਤੂੰ ਇੱਕ ਇੰਜਨ ਉਂਜਨ ਕਰਾ ਕੇ ਇਹਦਾ ਤਿਆਰ ਕਰ। ਇਹਨੇ ਉਹਦੀ ਬਾਈਕ ਦਾ ਪੂਰਾ ਇੰਜਨ ਉਂਜਨ ਕਰਕੇ ਸਾਰਾ ਤਿਆਰ ਕਰ ਲਿਆ। ਤਿਆਰ ਕਰਨ ਤੋਂ ਬਾਅਦ ਇਹ ਟਰਾਈ ਲੈਣ ਆਇਆ ਇੱਧਰ ਤੇ ਇਹਦਾ ਬ੍ਰਦਰ ਰਹਿੰਦਾ ਇੱਥੇ, ਤੇ ਇਹਨੇ ਆਪਣੇ ਬ੍ਰਦਰ ਕੋਲ ਦਾ ਥੋੜ੍ਹੇ ਪੈਸੇ ਲੈਣੇ ਸੀ ਤੇ ਇਹ ਕਹਿੰਦਾ ਚਲ ਮੈਂ ਪੈਸੇ ਵੀ ਲੈ ਜਾਂਦਾ। ਇਹਨੇ ਇੱਥੇ ਬਾਈਕ ਲਗਾਈ, ਅੰਦਰ ਗਿਆ, ਜਸਟ 8:30 ਵਜੇ ਉੱਥੋਂ ਆਇਆ। ਉਸ ਤੋਂ ਬਾਅਦ ਸਿਰਫ 10 ਕੁ ਮਿੰਟ ਇੱਥੇ ਬਾਈਕ ਰੱਖੀ ਏ, 10 ਮਿੰਟ 'ਚ ਬਾਹਰ ਆਇਆ ਤੇ ਬਾਈਕ ਹੈ ਨਹੀਂ ਸੀਗੀ।
ਅੱਛਾ ਜੀ।
ਇਹਨੇ ਸੋਚਿਆ ਵੀ ਸ਼ਾਇਦ ਕਿਸੇ ਨੇ ਵੈਸੇ ਮਜ਼ਾਕ ਨਾ ਕੀਤਾ ਜਾਂ ਕੋਈ ਵੈਸੇ ਸ਼ਰਾਰਤਬਾਜ਼ੀ ਕੀਤੀ ਹੋਏਗੀ। ਇਹ ਲੱਭਦਾ ਰਿਹਾ ਇੱਥੇ। ਜਦੋਂ ਇਹਨੂੰ ਬਾਈਕ ਨਹੀਂ ਲੱਭੀ, ਇਹਨੇ 9:30 ਵਜੇ ਮੈਨੂੰ ਫੋਨ ਕੀਤਾ, ਕਹਿੰਦਾ ਵੀ ਭਾਜੀ ਇੱਦਾਂ ਦਾ, ਕਿਉਂਕਿ ਹਰ ਬੱਚੇ ਨੂੰ ਡਰ ਹੁੰਦਾ ਕਿ ਕਿਸੇ ਕਸਟਮਰ ਦੀ ਦੂਜੀ ਬੇਗਾਨੀ ਚੀਜ਼ ਹੈ, 18 ਮਾਡਲ ਗੱਡੀ ਹੈ, ਕਸਟਮਰ ਹੈ, ਕਸਟਮਰ ਨੂੰ ਆਪਣੀ ਬਾਈਕ ਚਾਹੀਦੀ।
ਬਿਲਕੁਲ ਬਿਲਕੁਲ ਬਿਲਕੁਲ। ਕਿਹੜਾ ਬਾਈਕ ਕਿਹੜਾ ਜੀ?
ਪੈਸ਼ਨ pro ਸਰ ਬਾਈਕ ਹੈ, PB 08 DU 3928।
ਅੱਛਾ, ਕੋਈ ਅੱਛਾ ਜੀ।
ਇਹ ਬਾਈਕ ਸੀਗੀ। ਇਹ ਬਾਈਕ ਇੱਥੇ ਲਿਆ ਕੇ ਜਦੋਂ ਇਹਨੇ ਖੜੀ ਕੀਤੀ, 10 ਮਿੰਟ ਅੰਦਰ ਗਿਆ, 10 ਮਿੰਟ ਬਾਅਦ ਜਦੋਂ ਬਾਹਰ ਆਇਆ, ਬਾਈਕ ਨਹੀਂ ਮਿਲੀ।
ਅੱਛਾ ਜੀ।
ਇਹਨੇ ਕਾਫੀ ਟਾਈਮ ਤੱਕ ਇਹਨੇ ਇੱਥੇ ਕਾਫੀ ਦੌੜ ਭੱਜ ਕੀਤੀ ਇੱਧਰ ਉੱਧਰ ਕਿ ਸ਼ਾਇਦ ਕੋਈ ਜਾਂਦਾ ਰੇੜ ਕੇ ਖਿੱਚਦਾ, ਜਦ ਕਿ ਚਾਬੀ ਵੀ ਇਹਦੇ ਹੱਥ 'ਚ ਹੈ, ਚਾਬੀ ਲੌਕ ਕੀਤੀ ਹੋਈ ਹੈ ਬਾਈਕ ਨੂੰ। ਬਾਈਕ ਦੀ ਤਾਲਾ ਤੋੜਿਆ ਗਿਆ ਜਾਂ ਕਿਸ ਤਰ੍ਹਾਂ ਲੈ ਗਏ ਜਾਂ ਚਾਬੀ ਲਗਾ ਕੇ ਲੈ ਗਏ, ਇਹਦੇ ਬਾਰੇ ਅਸੀਂ ਕੁਝ ਨਹੀਂ ਜਾਣਦੇ।
ਅੱਛਾ ਜੀ। ਨਹੀਂ, ਜੇਕਰ ਦੇਖਿਆ ਜਾਵੇ ਇਸ ਜਗ੍ਹਾ ਤੋਂ ਜਿੱਥੇ ਬਾਈਕ ਚੋਰੀ ਹੋਇਆ ਜਿੱਥੋਂ ਦੀ, ਜੇ ਦੇਖਿਆ ਜਾਵੇ ਸੱਜੇ ਖੱਬੇ ਦੋਵਾਂ ਪਾਸੇ ਸੀਸੀਟੀਵੀ ਕੈਮਰੇ ਲੱਗੇ, ਕਿਸੇ ਕੈਮਰੇ 'ਚ ਕੋਈ ਫੁਟੇਜ ਨਹੀਂ ਆਈ?
ਹਾਂਜੀ ਸਰ, ਇੱਦਾਂ ਹੈਗਾ, ਮੈਂ ਨਾ ਅਸੀਂ ਰਾਤ ਨੂੰ ਇਸ ਤਰ੍ਹਾਂ ਸੀਗਾ ਵੀ ਕਸਟਮਰ ਦੀ ਚੀਜ਼ ਹੈ, ਦੂਸਰੇ ਬੰਦੇ ਲਈ ਅਸੀਂ ਜਿੰਨੀ ਖੱਪ ਪਾਵਾਂਗੇ, ਸਾਨੂੰ ਵੀ ਹੁੰਦਾ ਕਸਟਮਰ ਸੋਚੇਗਾ ਪਤਾ ਨਹੀਂ ਕਿਸ ਤਰ੍ਹਾਂ ਕੀ ਹੋ ਰਿਹਾ ਹੈ ਨਾ, ਉਹਦੇ ਦਿਲ ਨੂੰ ਵੀ ਲੱਗੇਗੀ।
ਕਿਉਂਕਿ ਸਾਰੀ ਰੋਡ 'ਤੇ ਹੀ ਜੇ ਆਪਾਂ ਦੇਖ ਸਕਦੇ ਹਾਂ, ਹਰ ਪਾਸੇ ਕੈਮਰੇ ਲੱਗੇ ਆ। ਅੱਛਾ ਜੀ। ਹਾਂਜੀ ਹਾਂਜੀ।
ਆਪਾਂ ਇਸ ਚੀਜ਼ ਨੂੰ ਇਸ ਕਰਕੇ ਰਾਤੀ ਕੁਛ ਨਹੀਂ ਕਿਹਾ ਤੇ ਇਸ ਚੀਜ਼ ਲਈ ਮੈਂ ਕੁਛ ਨਹੀਂ ਕਿਹਾ। ਮੈਂ ਮਾਰਨਿੰਗ 'ਚ ਆ ਕੇ ਇਹਨਾਂ ਨੂੰ ਕੈਮਰੇ ਦਾ ਕਿਹਾ,
ਕੀ ਬੰਦ ਕਰ ਇੱਕ ਮਿੰਟ।
ਮੈਂ ਇਹਨਾਂ ਨੂੰ ਆ ਕੇ ਕਿਹਾ ਸਰ ਨੂੰ ਵੀ ਕੈਮਰੇ ਦਾ, ਇਹਨਾਂ ਦੇ ਕੈਮਰੇ ਦੀ ਥੋੜ੍ਹੀ ਪ੍ਰੋਬਲਮ ਚੱਲ ਰਹੀ ਹੈ। ਕਹਿੰਦੇ ਵੀ ਇਹਨਾਂ ਨੇ ਕਾਫੀ ਟਰਾਈ ਕੀਤੀ, ਐਵੇਂ ਕੱਲੀ ਕਹੀਏ, ਪਰ ਉਹ ਨਿਕਲਿਆ ਨਹੀਂ ਉੱਥੋਂ ਕੁਛ।
ਅੱਛਾ।
ਇਹਨਾਂ ਦੇ ਕੈਮਰੇ ਦੋਨੋਂ ਚੱਲਦੇ ਨੇ, ਬਟ ਇਹਨਾਂ ਨੇ ਹਾਲੇ ਇਹਨਾਂ ਦੇ ਕਹਿੰਦੇ ਮਾਲਕ ਗਏ ਹੋਏ ਅੰਮ੍ਰਿਤਸਰ ਤੋਂ ਆਉਣਗੇ, ਦਰਬਾਰ ਸਾਹਿਬ ਗਏ ਨੇ, ਕੱਲ੍ਹ ਨੂੰ ਆਉਣਗੇ ਤੇ ਫਿਰ ਉਸ ਤੋਂ ਬਾਅਦ ਇਹ ਕਹਿੰਦੇ ਵੀ ਅਸੀਂ ਤੁਹਾਨੂੰ ਦੱਸਾਂਗੇ। ਮੈਂ ਤਾਂ ਦੋ ਤਿੰਨ ਵਾਰੀ ਰਿਕੁਐਸਟ ਕੀਤੀ ਪਰ ਇਹਨਾਂ ਕੋਲ ਮਿਲੀ ਨਹੀਂ। ਉਹ ਹੁਣ ਸਰ ਆਪੇ ਹੀ ਲੈਣਗੇ ਇਹਨਾਂ ਕੋਲੋਂ ਵੀਡੀਓਜ਼, ਫਿਰ ਦੇਖਿਆ ਜਾਏਗਾ ਵੀ ਕੀ ਇਹਦਾ ਬਣੇਗਾ।
ਛੀ ਮਟੀਆਂ ਲਾਈ ਸੀਰਾ ਦੇ ਤੇ ਮੁੜ ਕੇ ਦੇਖੋ ਮੋਟਰਸਾਈਕਲ ਚੋਰੀ ਹੋ ਗਿਆ ਇੱਥੋਂ। ਫਿਰ ਦੇਖੋ ਲਾਈਟ ਲਾਈ ਇੱਥੇ, ਚਾਬੀ ਓਕੋ ਆ।
ਜਿੱਥੇ ਇਸ ਜਗ੍ਹਾ ਤੇ ਜਿਹੜਾ ਬਾਈਕ ਲੜਕੇ ਵੱਲੋਂ ਲਗਾਇਆ ਗਿਆ ਸੀ ਤੇ ਜਿਹੜਾ ਪੈਸ਼ਨ ਬਾਈਕ ਆ ਜਿਹੜਾ ਲਗਾਇਆ ਗਿਆ ਸੀ ਤੇ ਉਹ ਜਿਹੜਾ ਅੰਦਰ 10 ਮਿੰਟ ਲਈ ਜਾਂਦਾ ਆਪਣੇ ਘਰ ਤੇ ਉਹ ਚੋਰੀ ਹੋ ਜਾਂਦਾ।
ਹੁਣ ਮਟੀਆਂ।
ਬਾਈਕ ਵੀ ਲੜਕੇ ਦਾ ਆਪਣਾ ਨੀਗਾ, ਮਕੈਨਿਕ ਦੀ ਸ਼ੋਪ ਤੇ ਜਿਹੜਾ ਕੰਮ ਕਰਦਾ ਤੇ।
ਜਿਹੜਾ ਕਿਸੇ ਦਾ ਬਾਈਕ ਸੀ ਜੋ ਕਿ ਰਿਪੇਅਰਿੰਗ ਲਈ ਆਇਆ ਹੋਇਆ ਸੀਗਾ, ਉਹ ਰਾਈਡ ਲੈਣ ਲਈ ਜਦੋਂ ਆਇਆ ਤੇ 5 ਮਿੰਟ ਲਈ ਆਪਣੇ ਘਰੇ ਗਿਆ, 5 ਤੋਂ 7 ਮਿੰਟ ਲਈ, ਉਸ ਦਰਮਿਆਨ ਜਿਹੜਾ ਬਾਈਕ ਬਾਹਰ ਨਹੀਂ ਮਿਲਦਾ।
ਗੱਡੀਆਂ ਲਾਈ ਸੀ
ਸੋ ਦੇਖ ਸਕਦੇ ਹੋ ਤੁਸੀਂ jalandhar ਦੇ ਹਾਲਾਤ ਕਿਵੇਂ ਦੇ ਨੇ।
ਗੱਡੀਆਂ ਲਾਈ ਸੀ ਦਾ ਦੇ ਤੇ ਮੁੜ ਕੇ
ਸੋ ਇਹਨਾਂ ਤਸਵੀਰਾਂ
ਗੱਡੀਆਂ ਲਾਈ ਸੀ ਦਾ ਦੇ ਤੇ ਮੁੜ ਕੇ ਦੇਖਿਆ ਇੱਥੇ ਮੋਟਰਸਾਈਕਲ ਲਾਇਆ ਸੀ ਮੁੰਡੇ ਨੇ, ਇੱਥੋਂ ਚੋਰੀ ਹੋ ਗਿਆ। ਉਹ ਕੋ ਚਾਬੀ ਉਹ ਕੋ ਆ ਮੁੰਡੇ ਕੋ, ਠੀਕ ਆ। ਵੱਡੇ ਲਾਈ ਸੀ ਦਾ ਦੇ ਦੇ ਗੱਡੀਆਂ ਲਾਈ ਸੀ ਦਾ ਦੇ ਤੇ ਮੁੜ ਕੇ ਦੇਖੋ ਪਲੇਨ ਹੀ ਮੁੰਡੇ ਕਿੱਥੋਂ ਵੱਡੀ ਗੱਡੀਆਂ ਲਾਈ ਸੀ ਦਾ ਦੇ ਕੇ ਪਲੇਨ ਤੇ ਹੁੰਦੇ।
ਐਮਐਲਏ ਵੱਲੋਂ ਸੁਨੀਲ ਕੁਮਾਰ।